ਆਪਾਂ ਆਪਣੇ ਉਧਰਲੀਆਂ ਦੋ ਮਸ਼ੀਨਾਂ ਤੇ ਤਰਪਾਲਾਂ ਪਾਉਣ ਤੋਂ ਬਾਅਦ, ਉਹਨਾਂ ਮਸ਼ੀਨਾਂ ਨੂੰ ਸਾਫ਼ ਕਰਕੇ ਖੜਾਉਣ ਤੋਂ ਬਾਅਦ ਉੱਥੋਂ 500 ਕਿਲੋਮੀਟਰ ਅੱਗੇ ਆਪਣੇ ਆਹ ਰੂਮ 'ਚ ਆ ਗਏ। ਆਪਾਂ ਨੂੰ ਆਹ ਰੂਮ ਕਰਕੇ ਉੱਥੋਂ 500 ਕਿਲੋਮੀਟਰ ਅੱਗੇ ਆਉਣਾ ਪਿਆ। ਉਹਦਾ ਕਾਰਨ ਇਹ ਆ ਵੀ ਜਿਹੜਾ ਆਪਣੀਆਂ ਮਸ਼ੀਨਾਂ ਦਾ Spare Parts ਆ, ਉਹ ਸਾਰਾ ਰੂਮ ਦੇ ਵਿੱਚ ਆ। ਜਦੋਂ ਆਪਾਂ ਇੱਥੇ ਸੀਜ਼ਨ ਲਾਉਣਾ ਆ, ਤਾਂ ਜਿਹੜੀ ਮਸ਼ੀਨ 'ਚ ਵੀ ਜਿਹੜਾ ਸਮਾਨ ਘੱਟ ਹੁੰਦਾ, ਆਪਾਂ ਇਹ ਰੂਮ ਦੇ ਵਿੱਚੋਂ ਚੱਕ ਕੇ ਮਸ਼ੀਨ ਦੇ ਵਿੱਚ ਪਾ ਦਿੰਦੇ ਹੁੰਦੇ ਆ। ਤੇ ਉਰੋਂ ਜੋ ਮਸ਼ੀਨਾਂ ਦੂਰ ਨੇੜੇ ਜਾਂਦੀਆਂ ਨੇ, ਤਾਂ ਵੀ ਆਪਾਂ ਜਿਹੜਾ ਉਹਨਾਂ ਮਸ਼ੀਨਾਂ ਵਿੱਚ ਸਮਾਨ ਘੱਟ ਹੁੰਦਾ, ਉਹ ਇਹ ਰੂਮ ਚੋਂ ਚੱਕ ਕੇ ਉਹਨਾਂ ਮਸ਼ੀਨਾਂ 'ਚ ਪੂਰਾ ਕਰ ਦਿੰਦੇ ਆ। ਤੇ ਉਹ ਤੋਂ ਬਾਅਦ ਆਪਾਂ ਮਸ਼ੀਨਾਂ ਦੂਰ ਨੇੜੇ ਭੇਜਦੇ ਹਾਂ। ਜਿਵੇਂ ਉਹ ਮਸ਼ੀਨਾਂ ਤੋਂ 500 ਕਿਲੋਮੀਟਰ ਗਈਆਂ ਹੋਈਆਂ ਨੇ, ਪਹਿਲਾਂ ਉਹਨਾਂ 'ਚ ਜਿਹੜਾ ਸਮਾਨ ਘੱਟ ਸੀ, ਇਹ ਰੂਮ ਚੋਂ ਚੱਕ ਕੇ ਉਹਨਾਂ ਦਾ ਸਮਾਨ ਪਾਇਆ, ਫੇਰ ਉਹ ਮਸ਼ੀਨਾਂ ਭੇਜੀਆਂ ਸੀ, ਤਾਂ ਜੋ ਸੀਜ਼ਨ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਤੰਗੀ ਨਾ ਆਵੇ। ਬਾਕੀ ਹੁਣ ਆਪਾਂ ਇਹ ਜਿਹੜਾ ਰੂਮ ਆ, ਇਹਦੇ ਵਿੱਚ ਸਮਾਨ ਪਿਆ ਜਿਹੜਾ, ਉਹਦੀਆਂ ਲਿਸਟਾਂ ਬਣਾਉਣਾ ਆ ਵੀ ਸੀਜ਼ਨ ਦੇ ਵਿੱਚ ਕਿਹੜਾ ਸਮਾਨ ਖਤਮ ਹੋ ਗਿਆ ਤੇ ਕਿਹੜਾ ਸਮਾਨ ਰੂਮ ਦੇ ਵਿੱਚ ਪਿਆ। ਜਿਹੜਾ ਸਮਾਨ ਪਿਆ ਉਹਦੀਆਂ ਵੀ ਲਿਸਟਾਂ ਬਣਾਵਾਂਗੇ ਤੇ ਜਿਹੜਾ ਸੀਜ਼ਨ ਦੇ ਵਿੱਚ ਖਤਮ ਹੋ ਗਿਆ ਉਹਦੀਆਂ ਵੀ ਲਿਸਟਾਂ ਬਣਾਵਾਂਗੇ। ਜਦੋਂ ਆਪਾਂ ਅਗਲੀ ਵਾਰ ਸੀਜ਼ਨ ਤੇ ਆਏ ਤਾਂ ਜਿਹੜਾ ਸਮਾਨ ਖਤਮ ਆ, ਆਪਾਂ ਉਹ ਸਮਾਨ ਲਿਆਵਾਂਗੇ। ਤਾਂ ਕਰਕੇ ਆਪਾਂ ਸਮਾਨ ਦੀਆਂ ਲਿਸਟਾਂ ਬਣਾਉਣਾ ਆ। ਬਾਕੀ ਹੁਣ ਜਿਹੜਾ ਮੇਨ ਗੱਲ ਅੜ ਗਈ, ਉਹ ਇਹ ਆ ਵੀ ਜਿੰਦੇ ਦੀ ਚਾਬੀ ਨਹੀਂ ਕਿਸੇ ਕੋਲ। ਦੇਖਦੇ ਹਾਂ, ਜੇ ਤਾਂ ਜਿੰਦੇ ਦੀ ਚਾਬੀ ਮਿਲੀ ਠੀਕ ਆ, ਤੇ ਨਹੀਂ ਜਿੰਦਾ ਵੱਢਦੇ ਆ ਫਿਰ। ਆਪਾਂ ਨੂੰ ਇਹ ਜਿੰਦੇ ਦੀ ਚਾਬੀ ਮਿਲੀ ਨਹੀਂ, ਆਪਾਂ ਨੇ ਸਾਰੇ ਬੰਦਿਆਂ ਨੂੰ ਫੋਨ ਕਰ ਲਿਆ। ਚਾਬੀ ਜਿਹੜੇ ਉਰੋਂ ਮੁੰਡੇ ਉਹ 1 ਨੰਬਰ ਤੇ 3 ਨੰਬਰ ਮਸ਼ੀਨ ਲੈ ਕੇ ਗਏ ਹੋਏ ਨੇ, ਉਹਨਾਂ ਕੋਲ ਆ। ਤੇ ਹੁਣ ਜਿੰਦਾ ਤੋੜਦੇ ਆ, ਜਿੰਦਾ ਤੋੜ ਕੇ ਫੇਰ ਅੰਦਰ ਕਮਰੇ 'ਚ ਵੜਦੇ ਆ। ਚੱਲ ਰਾਮੇ ਮਾਮੇ ਨੇ ਖਾਸਾ ਜ਼ੋਰ ਲਾਇਆ, ਪਰ ਉਹ ਤੋਂ ਖੁੱਲਿਆ ਨਹੀਂ ਹੈਗਾ। ਹੁਣ ਗੁਰੀ ਨੇ ਖੋਲਿਆ ਜਿੰਦਾ। ਚੱਲ ਵੀ ਗੁਰੀ, ਖੋਲ ਗੇਟ, ਦੇਖੀਏ ਅੰਦਰੋਂ ਰੂਮ ਦੀ ਹਾਲਤ। ਹੁਣ ਆਪਾਂ ਨੇ ਜਿਹੜਾ ਤੁਸੀਂ ਇਹ ਸਮਾਨ ਦੇਖ ਰਹੇ ਹੋ, ਖਾਨੇ ਬਣੇ ਹੋਏ ਨੇ, ਇਹਨਾਂ ਵਿੱਚ ਇਹ ਸਮਾਨ ਦੇਖਣਾ ਵੀ ਕਿਹੜਾ ਕਿਹੜਾ ਸਮਾਨ ਹੈਗਾ ਜਾਂ ਕਿਹੜਾ ਕਿਹੜਾ ਰੂਮ ਦੇ ਵਿੱਚੋਂ ਖਤਮ ਆ। ਜਿਹੜਾ ਖਤਮ ਆ ਉਹਦੀਆਂ ਲਿਸਟਾਂ ਆਪਾਂ ਅੱਡ ਬਣਾ ਲਾਂਗੇ ਤੇ ਜਿਹੜਾ ਸਮਾਨ ਪਿਆ ਆਪਣੇ ਕੋਲ ਉਹਦੀਆਂ ਲਿਸਟਾਂ ਆਪਾਂ ਅੱਡ ਬਣਾ ਲਾਂਗੇ। ਤੇ ਹੁਣ ਇਹ ਲਿਸਟਾਂ ਬਣਾਉਣ ਵਾਲਾ ਕੰਮ ਕਰਦੇ ਹਾਂ ਸ਼ੁਰੂ।
ਉਦੋਂ ਬਾਅਦ ਫਿਰ ਜੇ ਆਪਣਾ ਹੋਇਆ ਤਾਂ ਜਿਹੜੀਆਂ ਆਪਣੀਆਂ ਦੋ ਮਸ਼ੀਨਾਂ ਨੇ ਅੱਗੇ, ਆਪਾਂ ਉਹਨਾਂ ਕੋਲ ਚੱਲਾਂਗੇ, ਤੇ ਨਹੀਂ ਇੱਥੋਂ ਆਪਾਂ ਸਮਾਨ ਲਿਖ ਕੇ ਜਿਹੜੀਆਂ ਮਸ਼ੀਨਾਂ ਤੇ ਤਰਪਾਲ ਪਾ ਕੇ ਆ, ਉਹਨਾਂ ਕੋਲ ਵਾਪਸ ਚੱਲਾਂਗੇ। ਬਾਕੀ ਮੁੰਡਿਆਂ ਨਾਲ ਗੱਲਬਾਤ ਕਰਦੇ ਹਾਂ। ਉਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਆਪਾਂ ਨੂੰ ਪਤਾ ਲੱਗੂ, ਜੇ ਤਾਂ ਉਹਨਾਂ ਦਾ ਸਾਫ਼ ਸਫਾਈ ਵਾਲਾ ਕੰਮ ਨਿਬੜ ਗਿਆ ਹੋਇਆ, ਫਿਰ ਤਰਪਾਲ ਤਾਂ ਮਸ਼ੀਨ ਤੇ ਪਾਏ ਦੇਣਗੇ। ਜੇ ਨਾ ਨਿਬੜਿਆ ਹੋਇਆ, ਫਿਰ ਆਪਾਂ ਜਾ ਕੇ ਉਹਨਾਂ ਨਾਲ, ਨਾਲ ਤਾਂ ਸਾਫ਼ ਸਫਾਈ ਕਰਾ ਦਾਂਗੇ ਮਸ਼ੀਨਾਂ ਦੀ, ਨਾਲੇ ਉਹਨਾਂ ਮਸ਼ੀਨਾਂ ਦਾ ਸਮਾਨ ਲਿਖ ਲਾਂਗੇ ਤੇ ਨਾਲੇ ਉਹਨਾਂ ਦੇ ਤਰਪਾਲਾਂ ਪਾ ਦਾਂਗੇ। ਕਿਉਂ ਗੁਰੀ?
ਹਾਂ ਬਈ।
ਠੀਕ ਆ ਨਾ?
ਹਾਂ, ਹਾਂ, ਠੀਕ। ਚੱਲ ਵੀ।
ਆਏਂ ਆ ਵੀ ਜੇ ਮਸ਼ੀਨਾਂ ਸਾਫ਼ ਕਰ ਲਈਆਂ ਹੋਈਆਂ, ਫਿਰ ਤਾਂ ਤਰਪਾਲਾਂ ਪਾਏ ਲੈਣਗੇ। ਜੇ ਨਾ ਕੀਤੀਆਂ ਹੋਈਆਂ, ਜਾ ਕੇ ਨਾਲ ਤਾਂ ਸਾਫ਼ ਕਰਾ ਦਾਂਗੇ, ਨਾਲੇ ਮਸ਼ੀਨਾਂ ਦਾ ਸਮਾਨ ਲਿਖ ਲਾਂਗੇ, ਨਾਲੇ ਤਰਪਾਲਾਂ ਪਵਾ ਦਾਂਗੇ ਨਾਲ, ਠੀਕ ਆ। ਪਹਿਲਾਂ ਹੁਣ ਆਪਾਂ ਜਿਹੜਾ ਇਹ ਰੂਮ ਆ, ਇਹਦਾ ਸਮਾਨ ਲਿਖ ਲਈਏ ਵੀ ਕੀ ਇਹਦੇ ਵਿੱਚ ਪਿਆ ਤੇ ਕੀ ਖਤਮ ਆ। ਆਪਾਂ ਆਪਣੇ ਸੀਜ਼ਨ ਦਾ ਕੰਮ ਨਿਬੇੜ ਕੇ ਰੂਮ ਦਾ ਸਮਾਨ ਲਿਖਣ ਵਾਲਾ ਕੰਮ ਆ ਜਿਹੜਾ, ਇਹ ਆਪਣਾ ਹਰ ਸਾਲ ਦਾ, ਆਪਾਂ ਹਰ ਸਾਲ ਸੀਜ਼ਨ ਦਾ ਕੰਮ ਖਤਮ ਕਰਨ ਤੋਂ ਬਾਅਦ ਜਿਹੜਾ ਰੂਮ ਦੇ ਵਿੱਚ ਸਮਾਨ ਆ, ਉਹ ਲਿਖਦੇ ਹੁੰਦੇ ਆ। ਤੇ ਇਸ ਵਾਰ ਆਪਾਂ ਨੇ ਕਾਪੀ ਲਾ ਰੱਖੀ ਸੀ ਪੱਕੀ ਵੀ ਜਿਹੜਾ ਰੂਮ ਦੇ ਵਿੱਚ ਸਮਾਨ ਘਟਦਾ, ਉਹ ਆਪਾਂ ਨਾਲ ਹੁੰਦੇ ਲਿਖੀ ਗਿਆ ਸੀ। ਪਰ ਉਹ ਜਿਹੜੀ ਕਾਪੀ ਆ, ਉਹ ਜਿਹੜੇ 1 ਨੰਬਰ ਤੇ 3 ਨੰਬਰ ਮਸ਼ੀਨ ਵਾਲੇ ਮੁੰਡੇ ਨੇ, ਉਹਨਾਂ ਕੋਲ ਆ। ਆਪਾਂ ਇੱਥੋਂ ਮਸ਼ੀਨ 500 ਕਿਲੋਮੀਟਰ ਸਾਈਡ ਤੇ ਲੈ ਗਏ ਸੀ। 1 ਨੰਬਰ ਤੇ 3 ਨੰਬਰ ਮਸ਼ੀਨ ਵਾਲੇ ਮੁੰਡੇ ਸੀ, ਉਹ ਆਪਾਂ ਤੋਂ ਉਲਟ ਪਾਸੇ 300 ਕਿਲੋਮੀਟਰ ਮਸ਼ੀਨ ਲੈ ਗਏ ਸੀ ਤੇ ਮਸ਼ੀਨਾਂ ਦਾ ਮਸ਼ੀਨਾਂ ਨਾਲੋਂ 800 ਕਿਲੋਮੀਟਰ ਦਾ ਫਰਕ ਸੀ। ਤੇ ਉਹਨਾਂ ਮੁੰਡਿਆਂ ਨੂੰ ਫੋਨ ਕੀਤਾ, ਕਾਪੀ ਉਹਨਾਂ ਕੋਲ ਆ ਤੇ ਘਟੇ ਹੋਏ ਸਮਾਨ ਦੀ ਲਿਸਟ ਉਹ ਕਾਪੀ ਦੇ ਉੱਪਰ ਆ। ਬਾਕੀ ਹੁਣ ਆਪਣੇ ਰੂਮ ਦੇ ਵਿੱਚ ਪਿਆ ਸਮਾਨ ਜਿਹੜਾ, ਇਹ ਲਿਖਣਾ। ਇਹਨੂੰ ਲਿਖਣ ਦਾ ਕਾਰਨ ਇਹ ਆ, ਇਹਦੇ ਵਿੱਚੋਂ ਥੋੜ੍ਹਾ ਮੋਟਾ ਸਮਾਨ ਇਹੋ ਜਿਹਾ ਜਿਹਦੇ ਇੱਕ ਜਾਂ ਦੋ ਪੀਸ ਨੇ, ਉਹ ਵੀ ਜਦੋਂ ਆਪਾਂ ਆ ਕੇ ਰਿਪੇਅਰਾਂ ਕਰਾਂਗੇ, ਉਹ ਰਿਪੇਅਰਾਂ 'ਚ ਪੈ ਜੂ ਸਾਰਾ ਸਮਾਨ ਤੇ ਫਿਰ ਆਪਾਂ ਨੂੰ ਸਾਰਾ ਸੀਜ਼ਨ ਔਖਾ ਹੋਣਾ ਪਊਗਾ। ਉਰੇ ਜੇ ਸਮਾਨ ਦੀ ਗੱਲ ਕਰੀਏ, ਛੇਤੀ ਤਾਂ ਉਰੋਂ ਸਮਾਨ ਮਿਲਦਾ ਨਹੀਂ, ਜੇ ਮਿਲਦਾ ਤਾਂ ਦੁੱਗਣੇ ਤੋਂ ਵੀ ਤਿੱਗਣੇ ਰੇਟ ਤੇ ਮਿਲਦਾ। ਤਾਂ ਕਰਕੇ ਆਪਾਂ ਇਹ ਸਾਰਾ ਸਮਾਨ ਆ ਜਿਹੜਾ ਪੰਜਾਬ ਚੋਂ ਲਿਆਉਣਾ ਹੁੰਦੇ ਆ। ਤੇ ਜੇ ਬੈਰਿੰਗ ਬੂਰਿੰਗ ਦੀ ਗੱਲ ਕਰੀਏ, ਬੈਰਿੰਗ ਬੂਰਿੰਗ ਮਿਲ ਜਾਂਦੇ ਨੇ ਇੱਥੋਂ। ਜੇ ਆਪਾਂ ਕੰਬਾਈਨ ਦਾ ਸਪੈਸ਼ਲ ਸਮਾਨ ਦੀ ਗੱਲ ਕਰੀਏ, ਜਿਵੇਂ ਇਹ ਪੀਟਰ ਗੇਅਰ ਹੋ ਗਏ ਜਾਂ ਇਹਦਾ ਗੇਅਰ ਦਾ ਸਮਾਨ ਹੋ ਗਿਆ ਜਾਂ ਮਸ਼ੀਨ ਦਾ ਸਮਾਨ ਹੋ ਗਿਆ ਜਿਹੜਾ, ਉਹ ਇੱਥੋਂ ਬਹੁਤ ਔਖਾ ਮਿਲਦਾ। ਤੇ ਜੇ ਮਿਲਦਾ ਵੀ ਆ ਤਾਂ ਇੱਥੋਂ 50-60 ਕਿਲੋਮੀਟਰ ਜਾਣਾ ਪੈਂਦਾ। ਆਪਾਂ ਨੇ ਰੂਮ ਦਾ ਸਮਾਨ ਲਿਖਣ ਵਾਲਾ ਕੰਮ ਸਟਾਰਟ ਕਰਤਾ ਸੀ, ਪਰ ਮੁੰਡੇ ਕਹਿੰਦੇ ਭੁੱਖ ਲੱਗੀ ਆ, ਪਹਿਲਾਂ ਰੋਟੀ ਪਾਣੀ ਵਾਲਾ ਕੰਮ ਨਿਬੇੜ ਦਈਏ। ਆਪਾਂ ਨੇ ਰੋਟੀ ਪਾਣੀ ਲਿਆਂਦਾ ਤੇ ਸਵੇਰ ਦੇ ਟਿਫਨ ਦੇ ਵਿੱਚ ਉਰੇ ਡੋਸੇ ਨੇ ਤੇ ਮਾਮੇ ਨੂੰ ਲਿਆ ਕੇ ਦਿੱਤੇ ਨੇ ਵੜੇ। ਤੇ ਮੁੰਡੇ ਕਹਿੰਦੇ ਅੱਜ ਡੋਸੇ ਤੇ ਵੜੇ ਖਾਣੇ ਨੇ। ਬਾਕੀ ਸੁੱਖੇ ਨੇ ਇਟਲੀਆਂ ਦਾ ਕੰਮ ਨਿਬੇੜਤਾ, ਇਹਦਾ ਸੱਤੂ ਨੇ ਇਟਲੀਆਂ ਦਾ ਕੰਮ ਨਿਬੇੜਤਾ। ਆਪਾਂ ਡੋਸੇ ਲੈ ਕੇ ਆਏ ਸੀ, ਆਪਾਂ ਨੇ ਡੋਸਿਆਂ ਦਾ ਕੰਮ ਨਿਬੇੜਤਾ। ਤੇ ਹੁਣ ਰੋਟੀ ਪਾਣੀ ਖਾਣ ਤੋਂ ਬਾਅਦ ਫਿਰ ਦੁਬਾਰਾ ਲਾਉਣਾ ਹੁਣ ਝੱਟ ਆਪਾਂ ਜਿਹੜਾ ਇਹ ਸਾਹਮਣੇ ਤੁਸੀਂ ਸਮਾਨ ਦੇਖ ਰਹੇ ਹੋ ਤੇ ਇਹਦਾ ਕਰਦੇ ਹਾਂ ਲਿਖਣ ਵਾਲਾ ਕੰਮ ਕਲੀਅਰ, ਤੇ ਉਹ ਤੋਂ ਬਾਅਦ ਦੇਖਦੇ ਹਾਂ ਵੀ ਅੱਗੇ ਕੀ ਲਾਈਨ ਬਣਦੀ ਆ। ਗੇਅਰ ਦਾ ਸਮਾਨ ਲੱਗ ਗਏ ਕੱਢਣ। ਪਹਿਲਾਂ ਆਪਾਂ ਆਪਣੀਆਂ ਸਾਰੀਆਂ ਮਸ਼ੀਨਾਂ ਦਾ ਜਿਹੜਾ ਗੇਅਰ ਦਾ ਸਮਾਨ ਆ ਉਹ ਲਿਖਾਂਗੇ। ਆਪਣੀ ਜਿਹੜੀ ਮਲਕੀਤ ਮਸ਼ੀਨ ਆ, ਉਹਦੇ ਇਕੱਲਾ ਗੇਅਰ ਦਾ ਸਮਾਨ ਅੱਡ ਪੈਂਦਾ, ਉਹ 'ਚ 6009 ਦਾ ਬੈਰਿੰਗ ਪੈਂਦਾ ਇੱਕ, ਇੱਕ ਉਹਦੇ ਕਰਾਊਨ ਦਾ ਫਰਕ ਆ ਤੇ ਜਿਹੜੀ ਸਟਾਰ ਬਾਡੀ ਆ ਉਹਦਾ ਫਰਕ ਆ। ਬਾਕੀ ਜਿਹੜੀਆਂ ਆਪਣੀਆਂ ਚਾਰ ਮਸ਼ੀਨਾਂ ਨੇ, ਉਹਨਾਂ ਦੇ ਸਾਰਾ ਗੇਅਰ ਇੱਕ ਨਾਲ ਦਾ।
6214 ਦਾ ਬੈਰਿੰਗ ਪੈਂਦਾ, ਵੱਡੀ ਸਟਾਰ ਬਾਡੀ ਆ, ਉਹ ਸਾਰਾ ਗੇਅਰ ਇੱਕ ਨਾਲ ਦਾ। ਬਾਕੀ ਗੇਅਰ ਦਾ ਸਮਾਨ ਕੱਢ ਲਿਆ ਆਪਾਂ ਨੇ, ਹੁਣ ਇਹ 'ਚ ਦੇਖਦੇ ਹਾਂ ਵੀ ਕੀ ਕੁਛ ਹੈਗਾ ਤੇ ਕੀ ਕੁਛ ਖਤਮ ਆ। ਪਹਿਲਾਂ ਗੇਅਰ ਦਾ ਸਮਾਨ ਲਿਖਾਂਗੇ, ਉਹ ਤੋਂ ਬਾਅਦ ਕਲੱਚ ਦਾ ਸਮਾਨ ਲਿਖਾਂਗੇ, ਮਸ਼ੀਨ ਦੇ ਜਿਵੇਂ ਚੈਂਬਰ ਦਾ ਸਮਾਨ ਉਹ ਅੱਡ ਲਿਖਾਂਗੇ, ਤੇ ਕੇਮ ਵਾਲਾ ਹੋ ਗਿਆ, ਸਟਾਰ ਵਾਕਰ ਵਾਲਾ ਹੋ ਗਿਆ, ਅਸੈਂਬਲੀ ਵਾਲਾ ਸਮਾਨ ਹੋ ਗਿਆ, ਉਹ ਸਾਰਾ ਅੱਡ ਅੱਡ ਲਿਖਾਂਗੇ। ਫਿਰ ਆਪਾਂ ਨੂੰ ਐ ਪਤਾ ਲੱਗ ਜੂ ਵੀ ਰੂਮ ਦੇ ਵਿੱਚ ਕਿਹੜੀ ਚੀਜ਼ ਦੇ ਕਿੰਨੇ ਪੀਸ ਨੇ, ਤੇ ਲਿਆਉਣ ਟਾਈਮ ਆਪਾਂ ਨੂੰ ਸੌਖਾ ਰਹੂ ਕੰਮ। ਜਿਹਦੇ ਘੱਟ ਪੀਸ ਹੋਏ ਉਹ ਲਿਆਵਾਂਗੇ, ਤੇ ਜਿਹੜਾ ਸਮਾਨ ਰੂਮ ਦੇ ਵਿੱਚ ਫੁੱਲ ਹੋਇਆ ਫਿਰ ਉਹ ਲਿਆਉਣ ਦੀ ਆਪਾਂ ਨੂੰ ਲੋੜ ਨਹੀਂ। ਬਾਕੀ ਹੁਣ ਪਹਿਲਾਂ ਸਮਾਨ ਲਿਖਦੇ ਹਾਂ। ਆਪਣਾ ਰੂਮ ਦੇ ਵਿੱਚ ਸਮਾਨ ਲਿਖਣ ਵਾਲਾ ਕੰਮ ਸੀ ਜਿਹੜਾ, ਉਹ ਨਿਬੜ ਗਿਆ, ਸਮਾਨ ਸਾਰਾ ਲਿਖਿਆ ਗਿਆ ਤੇ ਖਾਸਾ ਸਮਾਨ ਆ ਜਿਹੜਾ ਪੰਜਾਬ ਦੇ ਵਿੱਚੋਂ ਲੈ ਕੇ ਆਉਣ ਵਾਲਾ। ਕੁਛ ਤਾਂ ਬੈਰਿੰਗ ਹੋ ਗਏ, ਕੁਛ ਜਿਹੜੀਆਂ ਫੀਟਰ ਫੱਟੀਆਂ ਨੇ ਉਹ ਲੈ ਕੇ ਆਉਣ ਵਾਲੀਆਂ ਨੇ, ਸਪੈਕਾਂ ਰੂਮ ਦੇ ਵਿੱਚ ਖਾਸੀਆਂ ਘੱਟ ਨੇ, ਸਪੈਕਾਂ ਲੈ ਕੇ ਆਉਣ ਵਾਲੀਆਂ ਨੇ, ਜਿਹੜੇ ਚੈਨ ਵਾਲੇ ਗੇਅਰ ਨੇ ਉਹ ਖਾਸੇ ਘੱਟ ਨੇ, ਉਹ ਲੈ ਕੇ ਆਉਣ ਵਾਲੇ ਨੇ, ਕਲੱਚ ਪਲੇਟਾਂ ਦੋ ਨੇ ਰੂਮ ਦੇ ਵਿੱਚ, ਇਹ ਲੈ ਕੇ ਆਉਣੀਆਂ ਪੈਣਗੀਆਂ, ਤੇ ਸਪਰਿੰਗ ਹੋ ਗਏ ਉਹ ਲੈ ਕੇ ਆਉਣ ਵਾਲੇ ਨੇ। ਐਂ ਵਿੱਚੋਂ ਵਿੱਚੋਂ ਖਾਸਾ ਸਮਾਨ ਨਿਕਲਿਆ ਜਿਹੜਾ ਲੈ ਕੇ ਆਉਣ ਵਾਲਾ। ਐਂ ਕਰੋ ਮਾਮਾ, ਜੇ ਤੁਸੀਂ ਸਮਾਨ ਸਮੂਨ ਲਿਖਤਾ ਇਹ, ਨਹਾ ਧੋ ਲਓ, ਕੁਛ ਤਾਂ ਆਪਾਂ ਰਾਤ ਦੇ ਜਰਨਲ ਡੱਬੇ 'ਚ ਆਏ ਹਾਂ, ਰਾਤ ਦੇ ਨੀਂਦੇ ਹਾਂ, ਤੇ ਨਹਾ ਧੋ ਲਓ, ਸਰੀਰ ਜਿਹਾ ਹੌਲਾ ਹੋ ਜਾਊਗਾ।
ਹਾਂਜੀ। ਹੋਰ।
ਫਿਰ ਆਪਾਂ ਅੱਜ ਦਾ ਦਿਨ ਆਰਾਮ ਕਰਕੇ ਕੱਲ੍ਹ ਨੂੰ ਜਿਹੜੀਆਂ ਆਪਣੀਆਂ ਮਸ਼ੀਨਾਂ ਨੇ ਅੱਗੇ ਉਹਨਾਂ ਕੋਲ ਬਾਗ ਚੱਲਾਂਗੇ, ਕਿਉਂਕਿ ਜੇ ਹੁਣ ਤੁਰਦੇ ਹਾਂ ਤਾਂ ਹੁਣ ਲੇਟ ਹੋਵਾਂਗੇ।
ਹਾਂ ਹਾਂ।
ਲੇਟ ਹੋਵਾਂਗੇ।
ਆਪਾਂ ਨੂੰ ਉਰੋਂ ਅੱਧ ਕੁ ਤੱਕ ਤਾਂ ਬੱਸ ਮਿਲ ਜੂਗੀ ਤੇ ਅੱਧ ਤੋਂ ਅੱਗੇ ਫਿਰ ਬੱਸ ਨਹੀਂ ਮਿਲਦੀ ਕੋਈ।
ਉਹ ਵੀ ਕਹਿੰਦਾ ਬੱਸ ਲੇਟ ਕਰ ਦੂਗੀ, ਬੱਸ ਮਿਲਦੀ ਨਹੀਂ ਅੱਜ।
ਹੂੰ ਹਾਂ, ਉਹੀ ਐਂ ਆ ਵੀ ਆਪਾਂ ਹੁਣ ਨਹਾ ਧੋ ਕੇ ਆਦਾ ਰੋਟੀ ਪਾਣੀ ਖਾ ਕੇ ਬਹਿ ਜਾਂਗੇ, ਕੱਲ੍ਹ ਨੂੰ ਸਵੇਰੇ ਸਦੇਹਾਂ ਚੱਲ ਪਾਂਗੇ।
ਉਸ ਨਹੀਂ ਲੰਘ ਜਾਂਗੇ ਚਾਹ ਪੀਂਦੇ।
ਠੀਕ ਹੈ ਜੀ।
ਹਾਂ, ਦੋ ਤੁਹਾਡੇ ਚੋਂ ਤਿੰਨ ਬੰਦੇ ਬੱਸ 'ਚ ਹੋ ਜਿਓ, ਤੇ ਮੇਰੇ ਕੋਲ ਮੋਟਰਸਾਈਕਲ ਹੈਗਾ ਹੀ ਆਪਣਾ, ਮੈਂ ਮੋਟਰਸਾਈਕਲ ਇੱਕ ਬੰਦੇ ਨੂੰ ਨਾਲ ਲੈ ਕੇ ਹੋ ਜਾਊਂਗਾ, ਤੇ ਆਪਾਂ ਕੱਲ੍ਹ ਨੂੰ ਟਾਈਮ ਨਾਲ ਉੱਥੇ ਪਹੁੰਚ ਜਾਂਗੇ।
ਹਾਂ।
ਉੱਥੇ ਪਹੁੰਚਣ ਤੋਂ ਬਾਅਦ ਫਿਰ ਉਹ ਮੁੰਡਿਆਂ ਨਾਲ ਮਤਲਬ ਜਿਹੜਾ ਮਾੜਾ ਮੋਟਾ ਕੰਮ ਕਰਾਉਣ ਵਾਲਾ ਜਾਂ ਮਸ਼ੀਨਾਂ ਦਾ ਸਮਾਨ ਲਿਖਣ ਵਾਲਾ ਉਹ ਲਿਖ ਦਾਂਗੇ ਤੇ ਕੰਮ ਕਰਵਾ ਦਾਂਗੇ।
ਹਾਂ,
ਠੀਕ ਆ।
ਠੀਕ ਠੀਕ ਹੈ ਜੀ।
ਬਾਕੀ ਹੁਣ ਚਾਹ ਪਾਣੀ ਦਾ ਕਰ ਲਓ ਜਾਂ ਰੋਟੀ ਪਾਣੀ ਦਾ ਕਰ ਲਓ, ਨਹਾ ਨੂਹ ਲਓ ਤੇ ਆਥਣ ਤੱਕ ਹੁਣ ਜਿਹੜਾ ਉਹਦਾ ਰੈਸਟ ਕਰ ਲਓ। ਠੀਕ ਆ।
ਠੀਕ ਹੈ ਜੀ।
ਜਿਹੜਾ ਇਹ ਸਭ ਤੋਂ ਵੱਡਾ ਕੰਮ ਸੀ ਆਪਣਾ, ਜਿਹੜਾ ਇਹ ਰੂਮ ਦੇ ਵਿੱਚ ਸਮਾਨ ਲਿਖਣ ਵਾਲਾ ਸੀ,
ਹਾਂ, ਬਸ ਆਹੀ ਸੀ ਵੱਡਾ ਕੰਮ।
ਕਿਉਂਕਿ ਅਗਲੇ ਸੀਜ਼ਨ ਦਾ ਸਾਰਾ ਕੰਮ ਇਸੇ ਸਮਾਨ ਦੇ ਉੱਪਰ ਹੀ ਹੁੰਦਾ। ਜੇ ਪੰਜਾਬ 'ਚੋਂ ਸਮਾਨ ਲੈ ਕੇ ਆਵਾਂਗੇ ਤਾਂ ਅਗਲੀ ਵਾਰ ਰਿਪੇਅਰਾਂ ਕਰਕੇ ਮਸ਼ੀਨਾਂ ਚਲਾਵਾਂਗੇ, ਜੇ ਸਮਾਨ ਹੀ ਨਹੀਂ ਤਾਂ ਰਿਪੇਅਰਾਂ ਵੀ ਕਿੱਥੋਂ ਹੋਣਗੀਆਂ? ਠੀਕ ਆ।
ਹੁਣ ਇੱਕ ਦੋ ਵੈਰਾਈਟੀਆਂ ਜਮਾ, ਇੱਕ ਦੋ ਆਈਟਮਾਂ ਜਮੀ ਖਤਮ।
ਹੁਣ ਬੈਰਿੰਗ 6 ਦੇ 5 ਦੇ ਸਾਰੇ ਘੱਟੇ ਦੇ ਆਪਣੇ ਕੋਲ।
ਘੱਟ ਹੀ ਸੀ, ਜਿਵੇਂ ਜਿਹੜੇ ਹਿਸਾਬ ਨਾਲ ਮਸ਼ੀਨਾਂ ਨੇ ਬੈਰਿੰਗ ਉਹਦੇ ਨਾਲੋਂ ਘੱਟ ਸੀ। ਇੱਕ ਸਾਲ ਮੈਂ ਤੇ ਗੁਰੀ ਜਿੱਥੇ ਹੁਣ ਆਪਾਂ ਮਸ਼ੀਨਾਂ 'ਤੇ ਤਰਪਾਲ ਪਾ ਕੇ ਆਏ ਹਾਂ, ਉੱਧਰ ਤਰਪਾਲ ਪਾ ਕੇ ਉੱਧਰ ਦੀ ਉੱਧਰ ਹੀ ਨਿਕਲ ਗਏ ਸੀ, ਸਮਾਨ ਨਹੀਂ ਲਿਖਣਾ ਸੀ,
ਹਾਂ।
ਦੇਖਣਾ ਨਹੀਂ।
ਅਤੇ ਰਿਪੇਅਰਾਂ ਟਾਈਮ ਖਾਸ ਹੀ ਦਿੱਕਤ ਆਈ ਸੀ ਫਿਰ। ਅਤੇ ਬਾਅਦ 'ਚ ਫੋਨ ਫੂਨ ਕਰਕੇ ਬੰਦਿਆਂ ਤੋਂ ਸਮਾਨ ਮੰਗਵਾਇਆ ਅਤੇ ਉਹ ਰਿਪੇਅਰਾਂ ਕਰਨ ਦਾ ਵੀ ਸਵਾਦ ਨਹੀਂ ਆਇਆ ਹੈਗਾ, ਕਿਉਂਕਿ ਜਦੋਂ ਸਮਾਨ ਨਹੀਂ, ਹਰੇਕ ਸਮਾਨ ਪਹਿਲਾਂ ਦੇਖਣਾ ਫਿਰ ਫੋਨ ਮਾਰ ਕੇ ਮੰਗਵਾਉਣਾ, ਉਹ ਖਾਸਾ ਮਤਲਬ ਕੰਮ ਔਖਾ ਜਿਹਾ।
ਹੁਣ ਤਾਂ ਆਪਣੇ ਕੋਲੇ ਸਮਾਨ ਦੇਖ, ਗੇਅਰ ਬਾਡੀ ਪਈ ਆ ਨਵੀਂ।
ਇਹ ਸਾਰਾ ਆਪਣੇ ਕੋਲ ਹੈਗਾ ਸਪੇਅਰ ਤੇ ਗੇਅਰ ਬਾਡੀ ਹੋ ਗਈ, ਪੁਲੀਆਂ ਹੋ ਗਈਆਂ, ਚੇਂਜਰ ਹੋ ਗਏ, ਇਹ ਜਿਹੜਾ ਮੋਟਾ ਮੋਟਾ ਸਮਾਨ ਸਾਰਾ ਇਹ ਆਪਣਾ ਸਪੇਅਰ 'ਚ ਆਪਣੇ ਕੋਲ, ਤੇ ਬਰੀਕ ਸਮਾਨ ਘਟਦਾ ਸੀ ਥੋੜਾ ਮੋਟਾ, ਤੇ ਉਹ ਆਪਾਂ ਨੇ ਲਿਖ ਲਿਆ।
ਹਾਂ, ਸਾਰਾ ਪਿਆ, ਪੁਲੀਆਂ ਪਈਆਂ ਨੇ ਚੈਨ ਵਾਲੀ ਚ ਉਹਦੇ। ਹਾਂਡੀ ਪਈ ਆ ਸਪੇਅਰ ਚ।
ਉਹ ਆਪਾਂ ਹੁਣ ਜਦੋਂ ਪੰਜਾਬ ਚੋਂ ਆਵਾਂਗੇ ਵਾਪਸ ਤਾਂ ਉਹ ਲਿਆਵਾਂਗੇ।
ਸਮਾਨ ਵੀ ਉਹੀ ਘੱਟ ਜਮੀ ਜਿਹਦੇ ਬਿਨਾਂ ਸਰਦਾ ਨਹੀਂ,
ਵੱਡੇ ਵੱਡੇ ਰਿੰਪ ਪਏ ਨੇ ਦੋ, ਛੋਟੇ ਪਏ ਨੇ ਤਿੰਨ।
ਬਾਕੀ ਸਾਰਾ ਕੁਝ ਹੈਗਾ ਆਪਣੇ ਕੋਲ ਸਮਾਨ ਵੀ। ਹਾਂ, ਉਹੀ ਘਟਦਾ ਆਪਣੇ ਕੋਲ ਜਿਹਦੇ ਕੋਲ ਸਰਦਾ ਹੀ ਨਹੀਂ ਹੈਗਾ।
ਜਿਹਦੇ ਬਿਨਾਂ ਸਰਦਾ ਹੀ ਨਹੀਂ, ਜਮੀ ਨਹੀਂ ਸਰਦਾ।
ਇੱਕ ਤਾਂ ਐਂ ਵੀ ਚੱਲ ਮਾੜਾ ਮੋਟਾ ਕੋਈ ਜੁਗਾੜਬਾਜੀ ਕਰਕੇ ਮਸ਼ੀਨ ਚੱਲ ਪੈਂਦੀ ਆ, ਪਰ ਸਮਾਨ ਸਾਰੀ ਉਹ ਘਟਦਾ ਜਿਹੜਾ ਬਿਲਕੁਲ ਮਤਲਬ ਜ਼ਰੂਰੀ ਆ।
ਜਦੋਂ ਆਉਣ ਸਾਰ ਕਲੱਚ ਖੋਲਦਾ, ਕਲੱਚ ਪਲੇਟਾਂ ਨਹੀਂ।
ਸਟਾਫ ਕਰੋ ਰੇ ਚਾਰ ਨੇ ਕਿ ਤਿੰਨ?
ਉਰੇ ਸਟਾਫ ਵਾਕਰਾਂ ਦੇ ਦੋ ਸੈੱਟ ਨੇ। ਉਰੇ ਇੱਕ ਸੈੱਟ ਤਾਂ ਬਾਹਰ ਪਿਆ, ਉਰੇ ਇੱਕ ਸੈੱਟ ਤਾਂ ਪਿਆ ਆਪਣਾ, ਤੇ ਇੱਕ ਸੈੱਟ ਜਿਹਨਾਂ ਦੇ ਘਰ 'ਚ ਆਪਾਂ ਰਹਿੰਦੇ ਆ ਇਹਨਾਂ ਦੀ ਛੱਤ ਦੇ ਉੱਪਰ ਪਿਆ।
ਦੋ ਸੈੱਟ, ਇੱਕ ਉੱਥੇ ਪਿਆ ਜੀ।
ਇੱਥੇ ਟੋਟਲ 9 ਸਟਾਫ ਵਾਕਰ ਨੇ, ਇੱਕ 41 ਇੰਚੀ ਮਸ਼ੀਨ ਦਾ ਸੈੱਟ ਆ ਤੇ ਇੱਕ 51 ਇੰਚੀ ਮਸ਼ੀਨ ਦਾ ਸੈੱਟ ਆ। ਬਾਕੀ ਸੀਫਾਂ ਸੂਫਾਂ ਇੱਧਰ ਸਾਰੀਆਂ ਪਈਆਂ ਨੇ ਆਪਣੇ ਕੋਲ ਉਰੇ। ਬਾਕੀ ਸਾਰਾ ਟੋਟਲ ਸਮਾਨ ਹੁੰਦਾ। ਤੇ ਬਾਕੀ ਐਂ ਕਰੋ ਮਾਮਾ, ਨਹਾ ਲਓ, ਨਾਲੇ ਚਾਹ ਪਾਣੀ ਦਾ ਦੇਖ ਲਓ, ਠੀਕ ਆ?
ਬਸ ਨਹਾਉਣੇ ਆ ਹੁਣ, ਨਹਾਉਂਦੇ ਹਾਂ।
ਅਸੀਂ ਤਾਂ ਨਾਲ ਇਸ ਵਜ੍ਹਾ ਹੀ ਰਹਿੰਦਾ ਰਾਮੂ।
ਮਾਮਾ ਤੂੰ ਵੀ ਨਾਲੇ ਨਾਲ ਚਾਹ ਪਾਣੀ ਦਾ ਦੇਖ ਲੈ ਫਿਰ।
ਮੈਂ ਨਹਾਉਣਾ ਵਾ। ਹੋਰ ਕਰ ਦਿਆਂਗੇ।
ਠੀਕ ਆ। ਆਪਣਾ ਸਮਾਨ ਲਿਖਣ ਵਾਲਾ ਕੰਮ ਨਿਬੜ ਗਿਆ ਤੇ ਮਾਮੇ ਨੂੰ ਉਹ ਤੋਂ ਬਾਅਦ ਚਾਹ ਦਾ ਬੈੱਡ ਲਾ ਲਿਆ, ਕਿਉਂਕਿ ਅੱਜ ਸਵੇਰ ਦੀ ਆਪਾਂ ਨੇ ਇੱਕ ਵਾਰ ਚਾਹ ਪੀਤੀ ਆ।
ਨਾ ਜੀ।
ਜਦੋਂ ਆਪਾਂ ਮਸ਼ੀਨਾਂ ਚਲਾਉਂਦੇ ਹੁੰਦੇ ਸੀ ਉਧਰ ਦਿਹਾੜੀ 3-4 ਵਾਰ ਚਾਹ ਪੀ ਲੈਂਦੇ ਸੀ, ਪਰ ਅੱਜ ਸਮਾਨ ਲਿਖਣ ਦੇ ਵਿੱਚ ਇੰਨੇ ਬਿਜੀ ਸੀ ਵੀ ਚਾਹ ਬਣਾਉਣ ਦਾ ਟਾਈਮ ਨਹੀਂ ਲੱਗਿਆ। ਤੇ ਹੁਣ ਚਾਹ ਧਰੀ ਆ, ਚੱਲ ਕੇ ਦੁੱਧ ਲੈ ਕੇ ਆਉਣਾ ਤੇ ਚਾਹ ਪੀਂਦੇ ਆ। ਮਾਮਾ ਬਣਾ ਲਾ ਵਧੀਆ ਹੀ ਚਾਹ।
ਚਾਹ ਵਧੀਆ ਜੀ, ਵਧੀਆ।
ਹਾਂ,
ਅੱਜ ਟਾਈਮ ਹੀ ਨਹੀਂ ਲੱਗਿਆ ਬਣਾਉਣ ਦਾ।
ਟਾਈਮ ਆਏ ਤੇ ਫਿਰ ਉਹ ਵੀ ਕੰਮ ਬਹੁਤ ਵੱਡਾ ਸੀ ਨਾ।
ਹੋਰ
ਜੇ ਆਪਾਂ ਮਤਲਬ ਇੱਧਰੋਂ ਚਾਹ ਪਾਣੀ ਚ ਉਲਝ ਜਾਂਦੇ ਫਿਰ ਉੱਥੇ ਨਹੀਂ ਕੁਛ ਬਣਨਾ ਸੀ।
ਭਾਂਡੇ ਵੀ ਆਪਣੇ ਡਰਾਈਵਰ ਦੂਏ ਉਰੋਂ ਸਾਰੇ ਲੈ ਕੇ ਚੱਕ ਕੇ।
ਹਾਂ, ਬਾਕੀ ਜਿਹੜੇ ਉਰੇ ਰੂਮ ਦੇ ਆਪਣੇ ਸਾਰੇ ਭਾਂਡੇ ਸੀ, ਉਹ ਜਿਹੜੀਆਂ ਆਪਣੀਆਂ ਇੱਧਰ ਦੋ ਮਸ਼ੀਨਾਂ ਗਈਆਂ ਹੋਈਆਂ ਨੇ, ਇੱਕ ਤੇ 3 ਨੰਬਰ ਉਹ ਲੈ ਗਏ ਸੀ, ਸਿਲੰਡਰ ਉਹ ਲੈ ਗਏ ਤੇ ਗੈਸ ਵਾਲਾ ਚੁੱਲ੍ਹਾ ਉਹ ਲੈ ਗਏ, ਸਾਰਾ ਸਮਾਨ ਉਹਨਾਂ ਦੀ ਆ।
ਹੋਰ ਹੋਰ ਤਾਂ ਹੀ ਅੱਗ ਬਚਾਈ ਹੈ।
ਚੱਲ ਆਪਾਂ ਹੁਣ ਇੱਕ ਦਿਹਾੜੀ ਅੱਜ ਅੱਜ ਦਾ ਡੰਗ ਸਾਰਨਾ, ਉਹ ਆਪਾਂ ਬਣਾ ਕੇ ਆਏ ਚੁੱਲ੍ਹਾ, ਇਹ 'ਤੇ ਚਾਹ ਬਣਾ ਲੈਂਦੇ ਹਾਂ, ਤੇ ਉਹ ਤੋਂ ਬਾਅਦ ਸਵੇਰੇ ਤਾਂ ਆਪਾਂ ਨੇ ਫਿਰ ਉਹ ਮਸ਼ੀਨਾਂ ਕੰਨੀ ਚਲੇ ਜਾਣਾ ਹੈ।
ਫੇਰ ਤਾਂ ਉਧਰ ਵਗ ਜਾਂਗੇ।
ਆਈਂ ਆ ਵੀ ਉੱਥੇ ਉਹਨਾਂ ਕੋਲ ਸਮਾਨ ਹੈਗੇ ਆ ਸਾਰਾ। ਬਾਕੀ ਤੂੰ ਧਰ ਚਾਹ, ਮੈਂ ਲੈ ਕੇ ਆਉਣਾ ਜਾ ਕੇ ਦੁੱਧ ਦਾ ਪੈਕਟ।
ਇਹ ਸਮਾਨ ਲਿਆ।
ਆਪਾਂ ਨੇ ਚਾਹ ਪਾਣੀ ਪੀ ਲਿਆ, ਸਮਾਨ ਲਿਖ ਲਿਆ ਤੇ ਹੁਣ ਰੂਮ ਦੇ ਬਾਹਰਲੇ ਪਾਸੋਂ ਸਫਾਈ ਲੱਗੇ ਹੋਇਆ ਕਰਨ। ਅੰਦਰੋਂ ਆਪਾਂ ਨੇ ਸਮਾਨ ਲਿਖ ਕੇ ਰੂਮ ਸਾਫ਼ ਕਰਤਾ ਤੇ ਹੁਣ ਜਿਹੜਾ ਬਾਹਰਲੇ ਪਾਸੋਂ ਆ ਇਹਨੂੰ ਸਾਫ਼ ਕਰਦੇ ਆ, ਕਿਉਂਕਿ ਆਪਾਂ ਹੁਣ ਜਦੋਂ ਕੱਲ੍ਹ ਨੂੰ ਜਿੰਦਾ ਲਾ ਕੇ ਬਾਗੇ ਤਾਂ ਦੁਬਾਰੋਂ ਇਹਨੂੰ 3-4 ਮਹੀਨਿਆਂ ਬਾਅਦ ਖੋਲਾਂਗੇ। ਆਪਾਂ ਪੰਜਾਬ ਜਾਵਾਂਗੇ, 3-4 ਮਹੀਨੇ ਪੰਜਾਬ ਰੁਕਾਂਗੇ, ਉਹ ਤੋਂ ਬਾਅਦ ਫੇਰ ਆ ਕੇ ਆਪਾਂ ਇਹ ਰੂਮ ਦਾ ਜਿੰਦਾ ਖੋਲਾਂਗੇ। ਆਪਾਂ ਕੱਲ੍ਹ ਨੂੰ ਸਵੇਰੇ ਸਦੇਹਾ ਉਰੋਂ ਪਹਿਲਾਂ ਜਿਹੜੀਆਂ ਆਪਣੀ 1 ਨੰਬਰ ਤੇ 3 ਨੰਬਰ ਮਸ਼ੀਨਾਂ ਉਹਨਾਂ ਮੁੰਡਿਆਂ ਕੋਲ ਜਾਵਾਂਗੇ, ਜਾ ਕੇ ਉਹਨਾਂ ਮਸ਼ੀਨਾਂ ਦਾ ਜਿਹੜਾ ਮਾੜਾ ਮੋਟਾ ਕੰਮ ਰਹਿੰਦਾ, ਸਾਫ਼ ਸਫਾਈਆ ਰਹਿੰਦਾ, ਉਹ ਸਾਫ਼ ਕਰਵਾ ਕੇ ਉਹ ਮਸ਼ੀਨਾਂ 'ਤੇ ਤਰਪਾਲਾਂ ਪਾਵਾਂਗੇ। ਮਾਮਾ ਦੁਪਹਿਰੇ ਅੱਜ ਖਾਸੀ ਗਰਮੀ ਤੀ ਹਨਾ?
ਇਹ ਤਾਂ ਬਹੁਤ ਜ਼ਿਆਦਾ ਦੀ ਐਂ ਸੀਗਾ ਵੀ ਕੰਮ ਛੱਡਦਾ।
ਹਾਂ, ਪਰ ਆਹ ਟਾਈਮ ਆ ਕੇ ਜਦੋਂ 4-5 ਵਜੇ ਤੋਂ ਬਾਅਦ ਹਵਾ ਚੱਲ ਪੈਂਦੀ ਆ ਤਾਂ ਵਧੀਆ ਸੁੱਖ ਦਾ ਸਾਹ ਆਉਂਦਾ।
ਹੁਣ ਤਾਂ ਨਜ਼ਾਰਾ ਆ ਰਿਹਾ।
ਹਾਂ, ਐਂ ਆ ਵੀ ਇਹ ਇੱਕ ਦਿਨ ਦਾ ਕੰਮ ਨਹੀਂ ਇਹਨਾਂ ਦੇ, ਇਹ ਡੇਲੀ ਦਾ ਕੰਮ ਆ।
ਹਾਂ
ਉਰੇ 4-5 ਵਜੇ ਤੋਂ ਬਾਅਦ ਜਿਹੜਾ ਉਰੇ ਮੌਸਮ ਆ ਉਹ ਵਧੀਆ ਸੋਹਣਾ ਹੋ ਜਾਂਦਾ, ਪਰ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਜਿਹੜਾ 4-5 ਵਜੇ ਤੱਕ ਮੌਸਮ ਇਹਨਾਂ ਦਾ ਉਹ ਨਿਰੀ ਅੱਗ ਪੈਂਦੀ ਆ।
ਹਾਂ, ਅੱਗ ਵੀ ਉਹਦਾ ਸਵੇਰੇ ਸੂਰਜ ਚੜ੍ਹ ਜਾਂਦਾ, 4-5 ਵਜੇ ਤੱਕ ਫੁੱਲੇ ਗਰਮੀ।
ਹਾਂ।
ਹੁਣ ਦੇਖ ਲੈ ਕਿੰਨਾ ਨਜ਼ਾਰਾ ਆ ਰਿਹਾ।
ਸਹੀ ਗੱਲ ਆ। ਮਾਮਾ, ਰੋਟੀ ਲਿਆਂਦੀ, ਲੈ ਭਾਂਡੇ ਭੁੰਡੇ ਧੋ ਲੋ ਤੇ ਵਿਛਾਓ ਚਟਾਈ, ਰੋਟੀ ਖਾਈਏ।
ਥਾਲ ਚੱਕ ਰਿਹਾ ਤੁਹਾਡਾ।
ਤੇ ਅੱਜ ਜੇ ਨੀਂਦ ਦੀ ਗੱਲ ਕਰੀਏ, ਨੀਂਦ ਰੋਟੀ ਖਾਣ ਸਾਰ ਆਊ, ਕਿਉਂਕਿ ਰਾਤ ਦੇ ਨੀਂਦੇ ਆ। ਤੇ ਅੱਜ ਦਿਨੇ ਸਮਾਨ ਸਮੂਨ ਲਿਖਣ ਲੱਗ ਗਏ, ਉਹ ਚ ਲੱਗ ਗਈ ਦਿਹਾੜੀ। ਤੇ ਬਾਕੀ ਹੁਣ ਨੀਂਦ ਫੁੱਲ ਆ ਰਹੀ ਆ, ਰੋਟੀ ਖਾਣ ਸਾਰ ਪੈਂਦੇ ਆ। ਤੇ ਜੇ ਉੱਪਰੋਂ ਮੌਸਮ ਦੀ ਗੱਲ ਕਰੀਏ, ਹਵਾ ਇੱਕ ਨੰਬਰ ਚੱਲ ਰਹੀ ਆ ਤੇ ਮੌਸਮ ਆ ਜਿਹੜਾ ਵਧੀਆ ਠੰਡਾ ਹੋਇਆ ਹੋਇਆ।
ਬਾਈ ਦੇ ਬਾਅਦ ਨਜ਼ਾਰਾ ਆ ਜੂ।
ਤੇ ਰੋਟੀ ਖਾਂਦੇ ਆ ਤੇ ਉਦੋਂ ਰੈਸਟ ਕਰਦੇ ਆ, ਸਵੇਰੇ ਉੱਠ ਕੇ ਸਦੇਹਾ ਫਿਰ ਚੱਲਾਂਗੇ ਆਪਾਂ ਆਪਣੀਆਂ ਅਗਲੀਆਂ ਮਸ਼ੀਨਾਂ ਕੋਲ।
ਹਾਂ ਹਾਂ, ਠੀਕ ਹੈ ਜੀ।
ਖਾਓ ਰੋਟੀ ਖਾਓ ਮਾਮਾ।
ਆਊ ਨਜ਼ਾਰਾ ਬੈਠਣ ਤੇ ਸੌਣ ਦਾ।
ਪੂਰੀ
ਉਹ ਥਾਲ ਦੇ ਲੈ ਤੁਹਾਡਾ ਆ ਫੜਾਈ ਓਏ, ਆ ਚੱਕ ਵੀ ਆਪਦਾ ਥਾਲ।
ਆ ਜਾ ਵੀ ਰੋਟੀ ਖਾ ਲਾ। ਸੱਤੂ ਆ ਜਾ ਰੋਟੀ ਖਾ ਲਾ ਬਾਈ। ਬਹਿ ਕੇ ਰੋਟੀ ਖਾਈਏ, ਉਹ ਤੋਂ ਬਾਅਦ ਕਰੀਏ ਰੈਸਟ ਫਿਰ।